ਕਿਤੇ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਦੀ ਮੈਨੂੰ ਕੁਰਸੀ ਦੇ ਦਿੱਤੀ ਜਾਵੇ ਤੇ ਮੈਂ ਪੂਰਾ ਭਾਰਤ ਦੇਸ਼, ਪੂਰਾ ਇੰਡੀਆ ਅਮੀਰ ਕਰਕੇ ਦਿਖਾ ਸਕਦਾ ਹਾਂ।
ਉਹ ਸਲਾਹ ਤੁਸੀਂ ਜਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਿਉਂ ਨਹੀਂ ਦਿੰਦੇ? ਮੀਟਿੰਗ ਕਿਉਂ ਨਹੀਂ ਕਰਦੇ ਉਹਨਾਂ ਨਾਲ?
ਜੇ ਮੈਂ ਉਹਨੂੰ ਦੇਤਾ, ਉਹਨੇ ਪੱਕਾ ਪ੍ਰਧਾਨ ਮੰਤਰੀ ਬਣ ਜਾਣਾ ਵਾ। ਤੇ ਉਹ ਤਰੀਕਾ ਤੇ ਮੇਰੇ ਕੋਲ ਨਾ, ਮੈਂ 11, ਮੈਂ 12 ਵਾਰੀ ਇਲੈਕਸ਼ਨ ਹਾਰੇ, 13ਵੀਂ ਵਾਰੀ ਫਿਰ ਲੜ ਰਿਹਾ ਵਾਂ। ਤਰੀਕਾ ਤੇ ਮੈਂ ਹਾਸਲ ਕੀਤਾ, ਉਹਨੂੰ ਮੈਂ ਕਿੱਦਾਂ ਫਰੀ ਦੇ ਦਵਾਂ? ਉਹਨਾਂ ਨੇ 10 ਸਾਲ 'ਚ ਕੁਛ ਨਹੀਂ ਕੀਤਾ ਤੇ ਮੈਂ ਤਾਂ 4 ਘੰਟੇ ਬਾਅਦ ਇਤਿਹਾਸ ਬਦਲ ਦੂੰਗਾ।
ਅੱਛਾ, ਇੱਥੇ
ਆਪਾਂ ਅੱਜ ਇਲੈਕਸ਼ਨ ਲੜ ਰਹੇ ਹਾਂ ਜੀ ਇਸ ਜਗ੍ਹਾ ਦੇ ਤੋਂ, ਤੇ ਆਪਾਂ ਹੱਥ ਜੋੜ ਕੇ ਬੇਨਤੀ ਕਰਨੇ ਆ, ਤਰਨਤਾਰਨ ਗੁਰੂਆਂ ਪੀਰਾਂ ਦੀ ਧਰਤੀ ਹੈ ਜੀ, ਗੁਰੂਆਂ ਦੀ ਧਰਤੀ ਹੈ, ਤੇ ਸਾਨੂੰ ਵੀ ਇੱਕ ਵਾਰੀ ਵੋਟ ਪਾ ਕੇ ਮੌਕਾ ਦਿੱਤਾ ਜਾਵੇ ਜੀ।
12-13 ਚੋਣਾਂ ਲੜਨੀਆਂ, 12-13 ਚੋਣਾਂ ਦੇ ਵਿੱਚ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ ਤੇ ਮੋਟਾ ਮੋਟਾ 7, 8, 10 ਲੱਖ ਰੁਪਏ ਦਾ ਖਰਚਾ ਤੁਸੀਂ ਕਰਤਾ ਹੋਣਾ, ਤੇ ਇੰਨਾ ਪੈਸਾ ਤੁਸੀਂ ਖਰਚ ਕਰ ਦਿੱਤਾ, ਲੇਕਿਨ ਅੱਜ ਪੱਲੇ ਕੁਛ ਨਹੀਂ ਪਿਆ।
ਦੇਖੋ, ਭਾਵੇਂ ਮੈਂ 100 ਵਾਰੀ ਹਾਰ ਜਾਵਾਂ, ਮੇਰਾ ਕੰਮ ਹੈ ਸੰਘਰਸ਼ ਕਰਨਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਜਿਹੜੀ ਗੱਲ ਵਾ, ਮੈਂ ਫੋਲੋ ਕੀਤੀ ਆ। ਕਹਿੰਦੇ ਪੜ੍ਹੋ ਲਿਖੋ ਆਗੇ ਬੜੋ ਸੰਘਰਸ਼ ਕਰੋ। ਆਪਾਂ ਪੜ੍ਹੇ ਲਿਖੇ ਘੱਟ ਆ, ਪਰ ਸੰਘਰਸ਼ ਕਰਦੇ ਪਏ ਆ। ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਉਂਗਲੀ ਖੜੀ ਕਰਕੇ ਕਿਹਾ ਸੀਗਾ ਵੀ ਜੇ ਤੁਸੀਂ ਆਪਣੀ ਸੀਟ ਲੈਣੀ ਆ ਤੇ ਚੱਲ ਪਓ ਵਿਧਾਨ ਸਭਾ ਦੇ ਵੱਲ, ਚੱਲ ਪਓ ਦਿੱਲੀ ਦੇ ਰੁੱਖ ਤੇ। ਆਪਾਂ ਦਿੱਲੀ ਦੇ ਰੁੱਖ ਤੇ ਜਾਣਾ ਵਾ, ਅੱਜ ਨਹੀਂ ਤੇ ਕੱਲ੍ਹ ਹੀ ਜਿੱਤਣਾ। ਜੇ ਅਸੀਂ ਨਾ ਜਿੱਤੇ ਤੇ ਦੋ ਇੱਕ ਪਾਰਟੀ ਹੋਰ ਆ, ਜਾਂ ਮੈਂ ਜਿੱਤੂੰਗਾ ਜਾਂ ਉਹ ਪਾਰਟੀ ਤੋਂ, ਜਾਂ ਭਾਈ ਅੰਮ੍ਰਿਤਪਾਲ ਦੀ ਟੀਮ ਜਿੱਤੇਗੀ ਤੇ ਜਾਂ ਨੀਟੂ ਸ਼ਟਰਾਂ ਵਾਲਾ। ਔਰ ਮੈਂ ਲੁਧਿਆਣਾ ਸ਼ਹਿਰ ਦੇ ਵਿੱਚ ਕਿਹਾ ਸੀਗਾ ਜਾਂ ਸੰਜੀਵ ਅਰੋੜਾ ਜਿੱਤੇਗਾ ਜਾਂ ਨੀਟੂ ਸ਼ਟਰਾਂ ਵਾਲਾ। ਸੰਜੀਵ ਅਰੋੜਾ ਜਿੱਤਿਆ ਔਰ ਇਹ ਇਤਿਹਾਸ ਦੀ ਕਿਤਾਬ ਦੇ ਵਿੱਚ ਜੋ ਮੈਂ ਕਹਿ ਦਿੱਤਾ ਉਹ ਸੱਚ ਵਾ।
ਭਵਿੱਖਬਾਣੀ ਕਰ ਲੈਂਦੇ ਹੋ ਜਾਂ ਐਸਟ੍ਰੋਲੋਜੀ ਕਰ ਲੈਂਦੇ
ਭਵਿੱਖਬਾਣੀ ਹੋ ਗਈ, ਇਹ ਹੋ ਚੁੱਕੀ ਹੈ, ਜਾਂ ਮੈਂ ਤੇ ਜਾਂ ਇਹ ਅੰਮ੍ਰਿਤਪਾਲ ਭਾਈ ਦੀ ਟੀਮ।